ਮੇਰੇ ਬਾਜਾਂ ਵਾਲਿਆ, ਮੇਰੇ ਤਾਜਾਂ ਵਾਲਿਆ, ਲਾਜ ਰੱਖਿਓ ਗਰੀਬ ਦੀ। ਮੇਰੇ ਬਾਜਾਂ
ਵਾਲਿਆ,
ਮੇਰੇ ਤਾਜਾਂ ਵਾਲਿਆ, ਲਾਜ ਰੱਖਿਓ
ਗਰੀਬ ਦੀ।
ਜੀ ਮੇਰੇ ਬਾਜਾਂ ਵਾਲਿਆ, ਮੇਰੇ ਤਾਜਾਂ ਵਾਲਿਆ, ਲਾਜ ਰੱਖਿਓ ਗਰੀਬ ਦੀ। ਮੇਰੇ
ਬਾਜਾਂ ਵਾਲਿਆ, ਮੇਰੇ ਤਾਜਾਂ ਵਾਲਿਆ, ਲਾਜ ਰੱਖਿਓ।
ਨਾਮ ਜਪੋ ਤੇ ਬਾਣੀ ਪੜ੍ਹ ਕੇ ਆਪਣਾ ਜੀਵਨ ਸੋਹਣਾ ਬਣਾਈਏ। ਹਰ ਕੋ ਨਾਮ ਜਪ ਨਿਰਮਲ ਕਰਮ। ਵੀ ਹਰੀ ਦਾ, ਪਰਮਾਤਮਾ ਦਾ ਨਾਮ ਜਪੀਏ ਤੇ ਸੋਹਣੇ ਕੰਮ ਕਰੀਏ। ਤੇ ਨਾਮ ਜਪਣਾ ਬਹੁਤ ਜ਼ਰੂਰੀ ਹੈ। ਬਾਣੀ 'ਚ ਬਾਰ-ਬਾਰ ਮਹਾਰਾਜ ਇਹ ਗੱਲ ਕਹਿੰਦੇ, ਜਪੋ। ਜਪ ਮਨ ਸਤਨਾਮ ਸਦਾ ਸਤਨਾਮ। ਬਾਬਾ ਲਹਿਣਾ ਜੀ ਗੁਰੂ ਅੰਗਦ ਸਾਹਿਬ ਬਣ ਕੇ ਦੁਬਾਰੇ ਜਿਹੜੇ ਆਉਂਦੇ ਆਪਣੇ ਨਗਰ ਨੂੰ, ਉਹ ਫਿਰ ਆਪਣੇ ਨਗਰ ਨਹੀਂ ਆਏ, ਆਪਣੀ ਭੂਆ ਬੀਬੀ ਸਭਰਾਈ ਕੋਲੇ ਖਡੂਰ ਸਾਹਿਬ ਚਲੇ ਗਏ ਸੀ। ਇਹਨਾਂ ਦੀ ਭੂਆ ਰਹਿੰਦੀ ਸੀ ਬੀਬੀ ਸਭਰਾਈ ਖਡੂਰ ਸਾਹਿਬ, ਉਹਨਾਂ ਕੋਲ ਚਲੇ ਗਏ ਤੇ ਜਾ ਕੇ ਚੁੱਪ। ਉਹ ਗੱਲਾਂ ਪੁੱਛੇ ਵੀ ਕਰਤਾਰਪੁਰ ਗਏ ਸੋ ਲਹਿਣਿਆ, ਕੀ ਗੱਲ ਬਣੀ? ਬਿਲਕੁਲ ਚੁੱਪ, ਅੱਖਾਂ ਚੋਂ ਨੀਰ ਵਗਦਾ ਹੈ। ਬਸ ਇੱਕੋ ਹੀ ਗੱਲ ਕਹੀ, ਕਹਿਣ ਲੱਗੇ, ਭੂਆ ਬੀਬੀ, ਮੇਰੀ ਬੇਨਤੀ ਹੈ, ਮੇਰਾ ਜੀਵਨ ਬਦਲ ਗਿਆ, ਮੇਰੇ ਤੇ ਮਿਹਰ ਗੁਰਾਂ ਦੀ ਹੋ ਗਈ। ਜੀਵਨ ਬਦਲ ਗਿਆ, ਮੇਰੇ ਤੇ ਮਿਹਰ ਗੁਰਾਂ ਦੀ ਹੋ ਗਈ।
ਵਾਹਿਗੁਰੂ ਸਾਹਿਬ ਜੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਵਾਹਿਗੁਰੂ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੋਰਠ ਮਹਲਾ ਪੰਜਵਾਂ। ਗੁਰ ਪੂਰੈ ਪੂਰੀ ਕੀਨੀ, ਬਖਸ਼ ਆਪਣੀ ਕਰ ਦੀਨੀ। ਨਿਤ ਆਨੰਦ ਸੁਖ ਪਾਇਆ, ਥਾਵ ਸਗਲੇ ਸੁਖੀ ਵਸਾਇਆ। ਗੁਰ ਪੂਰੈ ਪੂਰੀ ਕੀਨੀ, ਬਖਸ਼ ਆਪਣੀ ਕਰ ਦੀਨੀ। ਨਿਤ ਆਨੰਦ ਸੁਖ ਪਾਇਆ, ਥਾਵ ਸਗਲੇ ਸੁਖੀ ਵਸਾਇਆ। ਹਰ ਕੀ ਭਗਤ ਫਲ ਦਾਤੀ, ਗੁਰ ਪੂਰੈ ਕਿਰਪਾ ਕਰ ਦੀਨੀ। ਬਿਰਲੇ ਕਿਨਹੀ ਜਾਤੀ। ਰਹਾਉ। ਗੁਰਬਾਣੀ ਗਾਵੇ ਭਾਈ, ਉਹ ਸਫਲ ਸਦਾ ਸੁਖਦਾਈ। ਨਾਨਕ ਨਾਮ ਧਿਆਇਆ, ਪੂਰਬ ਲਿਖਿਆ ਪਾਇਆ। ਗੁਰਬਾਣੀ ਗਾਵੇ ਭਾਈ, ਉਹ ਸਫਲ ਸਦਾ ਸੁਖਦਾਈ। ਨਾਨਕ ਨਾਮ ਧਿਆਇਆ, ਪੂਰਬ ਲਿਖਿਆ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।